ਉਸ ਦਿਨ ਆਪਾਂ ਗੱਲ ਕੀਤੀ ਸੀ ਪੇਰੈਂਟਸ ਬੂਸਟ ਵੀਜ਼ੇ ਦੀ। ਪ੍ਰੋਗਰਾਮ ਬੜਾ ਵਧੀਆ ਗਿਆ, ਬਹੁਤ ਸੋਹਣੀ ਤੁਸੀਂ ਅਹਿਮ ਜਾਣਕਾਰੀ ਸਭ ਤੋਂ ਪਹਿਲਾਂ NZ Punjabi News ਦੇ ਪਲੇਟਫਾਰਮ ਤੇ ਦਿੱਤੀ ਤੇ ਚੰਗਾ ਲੱਗਦਾ ਜੀ ਜਦੋਂ ਸਰੋਤੇ ਵੀ ਸਾਨੂੰ ਇਹ ਗੱਲ ਕਹਿੰਦੇ ਆ ਵੀ ਤੁਹਾਡੇ ਤੇ ਇੱਕ ਭਰੋਸਾ ਜਿਹਾ ਬਣਦਾ ਕਿ ਚਲੋ ਇੱਥੇ ਜੋ ਇਨਫੋਰਮੇਸ਼ਨ ਮਿਲੂਗੀ ਉਹ ਸਹੀ ਮਿਲੂਗੀ, ਤੇ ਸਾਡਾ ਭਰੋਸਾ ਤੁਹਾਡੇ ਤੇ ਹੁੰਦਾ ਜੀ ਕਿ ਤੁਸੀਂ ਜੋ ਇਨਫੋਰਮੇਸ਼ਨ ਸਾਨੂੰ ਦਓਗੇ ਸਹੀ ਦਓਗੇ। ਸੋ ਪੇਰੈਂਟਸ ਬੂਸਟ ਵੀਜ਼ੇ ਨੂੰ ਲੈ ਕੇ ਇੰਸ਼ੋਰੈਂਸ ਦਾ ਮੁੱਦਾ ਬਹੁਤ ਰਿਹਾ। ਮੈਂ ਕਹੂੰਗਾ ਇੱਕ ਤਾਂ ਥੋੜ੍ਹੀ ਜਿਹੀ ਸੰਖੇਪ ਇਹਦਾ ਦੱਸ ਦਿਓ ਜੋ ਪਿਛਲੇ ਦਿਨਾਂ ਦੇ ਵਿੱਚ ਆਇਆ। ਤੇ ਹੁਣ ਜਿਵੇਂ ਆਪਾਂ ਰਿਕਾਰਡਿੰਗ ਤੋਂ ਪਹਿਲਾਂ ਗੱਲ ਕਰਦੇ ਸੀ, ਤੁਸੀਂ ਕਿਹਾ ਕਿ ਕੋਈ ਨਹੀਂ, ਇੰਸ਼ੋਰੈਂਸ ਦਾ ਵੀ ਕੁਛ ਨਾ ਕੁਛ ਕਰਨ ਜਾ ਰਹੇ ਆ, ਕਹਿੰਦੇ ਇਕੱਠੇ ਹੀ ਪੈਕੇਜ ਹੁਣ ਤੁਸੀਂ ਦੇ ਕਰਨਾ, ਤੇ ਕੀ ਆ ਉਹ, ਉਹਦੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ, ਨਿਊਜ਼ੀਲੈਂਡ ਦੇ ਵਿੱਚ ਨਾ ਜਦੋਂ ਇਹ ਅਨਾਉਂਸਮੈਂਟ ਹੋਈ ਸੀ ਪੇਰੈਂਟ ਰੈਜ਼ੀਡੈਂਟ, ਸੌਰੀ, ਬੂਸਟ ਵੀਜ਼ੇ ਦੀ, ਤਾਂ ਇਮੀਗ੍ਰੇਸ਼ਨ ਨੇ ਇੰਸ਼ੋਰੈਂਸ ਮੈਂਡੇਟਰੀ ਰੱਖੀ ਸੀ ਇਹਦੇ 'ਚ। ਪਰ ਜਿਹੜੀ ਪਾਲਿਸੀ ਵਰਕ ਸੀਗਾ, ਡਿਟੇਲ ਵੀ ਕਿਹੜੀ ਕੰਪਨੀ ਤੋਂ ਇੰਸ਼ੋਰੈਂਸ ਲਈ ਜਾ ਸਕੇ, ਉਹ ਹਜੇ ਬਾਹਰ ਨਹੀਂ ਸੀ ਆਇਆ। ਉਹ ਐਂਡ ਆਫ ਲਾਸਟ ਮੰਥ ਆਇਆ, ਜਦੋਂ ਆਪਾਂ ਲਾਸਟ ਪ੍ਰੋਗਰਾਮ ਕੀਤਾ ਸੀ ਨਾ, ਉੱਦਣ, ਉਸੇ ਦਿਨ ਜਾਂ ਇੱਕ ਦਿਨ ਪਹਿਲਾਂ ਮੈਨੂੰ ਲੱਗਦਾ ਪਾਲਿਸੀ ਵਰਕ ਜਿਹੜੀ ਡਿਟੇਲ ਆ ਇੰਸ਼ੋਰੈਂਸ ਨੂੰ ਲੈ ਕੇ, ਉਹ ਬਾਹਰ ਆਈ ਸੀ। ਉਹ ਹੁਣ ਇੰਸ਼ੋਰੈਂਸ ਕੰਪਨੀ ਦੇ ਉੱਤੇ ਰਿਕੁਆਇਰਮੈਂਟ ਰੱਖੀ ਗਈ ਕਿ ਜੀ ਤੁਸੀਂ ਇੱਕ ਤਾਂ ਤੁਹਾਡਾ ਜਿਹੜਾ ਕ੍ਰੈਡਿਟ ਰੇਟਿੰਗ ਆ ਉਹ A ਹੋਣੀ ਚਾਹੀਦੀ ਜਾਂ ਸਟਰੋਂਗਰ ਹੋਣੀ ਚਾਹੀਦੀ ਆ S&P ਦੇ ਥਰੂ, ਜਿਹੜਾ Standard and Poor internationally recognized system ਆ ਉਹਦੇ ਥਰੂ। ਤੇ ਬਾਕੀ ਜਿਹੜੀ ਕਵਰੇਜ ਦੀ ਡਿਟੇਲ ਆ, ਉਹ ਕਵਰੇਜ ਦੀ ਡਿਟੇਲ ਸਾਰਿਆਂ ਨੂੰ ਪਤਾ ਹੀ ਆ, ਆਪਾਂ ਪਿਛਲੀ ਵਾਰ ਡਿਸਕਸ ਕੀਤਾ ਸੀ, ਹੈ ਨਾ, ਮੈਂ ਉਹਦੇ 'ਚ ਦੁਬਾਰਾ ਨਹੀਂ ਜਾਂਦਾ। ਇਸ ਟਾਈਮ ਸਾਡੀ ਨੌਲੇਜ 'ਚ ਆ ਜਿਹੜੀ ਗੱਲ, ਉਹ ਦੋ ਕੰਪਨੀਆਂ ਨੇ ਨਿਊਜ਼ੀਲੈਂਡ ਦੇ ਵਿੱਚ ਜਿਹੜੀਆਂ ਇਹਦੇ ਉੱਤੇ ਕੰਮ ਕਰ ਰਹੀਆਂ ਨੇ, ਤੇ ਉਮੀਦ ਆ ਕਿ ਮਿਡ ਸੈਪਟੈਂਬਰ, ਯਾਨੀ 15 ਸਤੰਬਰ ਤੋਂ ਲੈ ਕੇ 20 ਸਤੰਬਰ ਦੇ ਵਿੱਚ ਇਹ ਜਿਹੜੀ ਆਪਣੀ ਇੰਸ਼ੋਰੈਂਸ ਦਾ ਪ੍ਰੋਡਕਟ ਆ, ਇਹ ਮਾਰਕੀਟ 'ਚ ਆ ਜਾਊਗਾ। ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਕੀ ਕਰਨਾ, ਅਸੀਂ ਪੈਕੇਜ ਡੀਲ ਪ੍ਰੋਵਾਈਡ ਕਰਾਂਗੇ ਜਿਹਦੇ ਵਿੱਚ ਵੀਜ਼ੇ ਦੀ ਵੀ ਐਪਲੀਕੇਸ਼ਨ ਸਾਡੇ ਥਰੂ ਲੱਗੂਗੀ ਜਾਂ ਅਸੀਂ ਆਪ ਲਾਵਾਂਗੇ, ਪਲੱਸ ਅਸੀਂ ਤੁਹਾਨੂੰ ਹੈਲਥ ਇੰਸ਼ੋਰੈਂਸ ਵੀ ਲੈ ਕੇ ਦੇਵਾਂਗੇ ਜਦੋਂ ਤੁਹਾਡਾ ਅਪਰੂਵਲ ਇਨ ਪ੍ਰਿੰਸੀਪਲ ਆ ਗਿਆ ਉਸੇ ਇੰਸ਼ੋਰੈਂਸ ਕੰਪਨੀ ਤੋਂ। ਜੀ। ਤਾਂ ਸਾਡਾ ਉੱਥੇ ਥੋੜ੍ਹਾ ਕੰਮ ਚੱਲ ਰਿਹਾ ਕਿ ਜੇ ਕਿਸੇ ਨੂੰ, ਕਿਸੇ ਸੱਜਣ ਨੂੰ ਕੁਐਸਚਨ ਆ ਵੀ ਪ੍ਰੀਮੀਅਮ ਕੀ ਹੋਊਗਾ ਜਾਂ ਕੁਛ, ਅਸੀਂ ਇੰਨਾ ਦੱਸ ਸਕਦੇ ਹਾਂ ਵੀ ਏਜ ਬੈਂਡ ਦੇ ਬੇਸਿਸ ਦੇ ਉੱਤੇ ਪ੍ਰੀਮੀਅਮ ਡਿਸਾਈਡ ਹੋਊਗਾ ਔਰ ਏਜ ਲਿਮਿਟ ਕੋਈ ਨਹੀਂ ਹੋਊ।
ਜੀ, ਨਹੀਂ, ਅਕਸਰ ਕਿਹਾ ਜਾਂਦਾ ਕਿ 75 ਕੁ ਸਾਲ ਤੋਂ ਬਾਅਦ ਤਾਂ ਜੀ ਕਹਿੰਦੇ ਨਹੀਂ ਮਿਲਦੀ ਇੰਸ਼ੋਰੈਂਸ।
ਨਹੀਂ, ਨਹੀਂ, ਜਿਹੜੀਆਂ ਹੁਣ ਦੋ ਕੰਪਨੀਜ਼ ਇਹਦੇ ਤੇ ਕੰਮ ਕਰ ਰਹੀਆਂ ਨੇ, ਉਹਨਾਂ ਚੋਂ ਇੱਕ ਬਾਰੇ ਮੈਂ ਇਹ ਗੱਲ ਕਰ ਸਕਦਾ, ਕਿਉਂਕਿ ਮੇਰੀ ਉਹਨਾਂ ਦੇ ਰਿਪਰੈਜ਼ੈਂਟੇਟਿਵ ਨਾਲ ਗੱਲ ਹੋਈ ਸੀ ਕਿ ਟਰੈਵਲ ਇੰਸ਼ੋਰੈਂਸ ਵਾਲੀਆਂ ਕੰਪਨੀਆਂ ਨੇ ਸਪੈਸੀਫਿਕ ਉਹ, ਜੀ। ਉਹ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਕੋਈ ਏਜ ਲਿਮਿਟ ਨਾ ਰੱਖੀ ਜਾਵੇ, ਜੋ ਹਜੇ ਤੱਕ ਦੀ ਮੇਰੀ ਨਿਊਜ਼ ਹੈ।
ਦੂਜਾ ਉਹਦੇ ਵਿੱਚ ਇਹ ਆ ਕਿ ਤੁਹਾਨੂੰ ਏਜ ਬੈਂਡ ਦੇ ਅਕੋਰਡਿੰਗ ਤੇ ਜੇ ਮੰਨ ਲਓ ਕੋਈ ਪ੍ਰੀ ਐਗਜ਼ਿਸਟਿੰਗ ਕੰਡੀਸ਼ਨ ਹੈਗੀ ਆ, ਉਹਦੇ ਅਕੋਰਡਿੰਗ ਪ੍ਰੀਮੀਅਮ ਚਾਰਜ ਕੀਤਾ ਜਾਊਗਾ। ਪ੍ਰੀਮੀਅਮ ਕੀ ਹੋਊਗਾ, ਉਹ ਅਗਲੇ 5-7 ਦਿਨ ਤੱਕ ਕਲੀਅਰ ਹੋ ਜੂ, ਉਹਦਾ ਜਿਹੜਾ ਸਟਰਕਚਰ ਸਾਡੇ ਕੋਲ ਆ ਜੂਗੀ। ਤਾਂ ਆਪਾਂ ਹੋ ਸਕਦਾ ਆਪਾਂ ਇੱਕ ਹੋਰ ਪ੍ਰੋਗਰਾਮ ਕਰ ਲਈਏ, ਉਹਦੇ 'ਚ ਮੈਂ ਕਲੀਅਰ ਕਰ ਦੂੰਗਾ ਵੀ ਕਿੰਨੀ 12 ਮਹੀਨੇ ਦਾ ਪ੍ਰੀਮੀਅਮ ਕਿੰਨਾ ਹੋ ਸਕਦਾ।
ਜੀ।
ਸਾਡੀ ਕੋਸ਼ਿਸ਼, ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹ ਆ ਵੀ
ਆਈਡੀਆ ਮੋਟਾ ਮੋਟਾ ਜਿਹਾ।
ਮੈਂ ਕੋਈ ਇੱਦਾਂ ਦਾ ਗੈਸ ਲਾਉਣਾ ਨਹੀਂ ਚਾਹੁੰਦਾ ਕਿ ਉਹ ਗਲਤ ਹੋਵੇ, ਹੈ ਨਾ, ਅਤੇ ਮੇਰਾ ਅੰਦਾਜ਼ਾ ਵੀ ਗਲਤ ਹੋਣ ਦੀ ਉਮੀਦ ਹੋ ਸਕਦੀ ਹੈ, ਹੈ ਨਾ।
ਠੀਕ ਹੈ ਜੀ।
ਤਾਂ ਆਪਾਂ ਇਹ ਕਹੀਏ ਵੀ ਲੋਕ ਉਮੀਦ ਬੰਨ੍ਹ ਲੈਂਦੇ ਆ ਉਹਦੇ 'ਤੇ ਵੀ ਯਾਰ ਇਹਦੇ ਅਰਾਊਂਡ ਹੋਊ।
ਹੂੰ ਹੂੰ ਹੂੰ।
ਤਾਂ ਤੁਸੀਂ 5-7 ਦਿਨ ਦਾ ਟਾਈਮ ਦੇ ਦਿਓ, ਜਿੱਦਾਂ ਸਾਡੇ ਹੱਥ ਲੱਗਿਆ ਡਾਟਾ, ਮੈਂ ਨਾਲੋਂ ਨਾਲ ਇੱਕ ਪ੍ਰੋਗਰਾਮ ਕਰਕੇ ਸ਼ੇਅਰ ਕਰ ਦੂੰਗਾ ਤੁਹਾਡੇ ਨਾਲ।
ਠੀਕ ਹੈ।
ਅਤੇ ਮੈਂ ਜਿੱਦਾਂ ਪਹਿਲਾਂ ਕਿਹਾ ਵੀ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਜੋ ਤੁਹਾਨੂੰ ਰੇਟ ਬਾਹਰ ਪ੍ਰੋਵਾਈਡਰ ਦੇ ਰਿਹਾ ਡਾਇਰੈਕਟਲੀ, ਉਹਦੇ ਤੋਂ ਘੱਟ ਰੱਖਿਆ ਜਾਵੇ
ਹੂੰ।
ਵੀਜ਼ੇ ਦਾ ਜਿਹੜਾ ਤੁਹਾਡੀ ਇੰਸ਼ੋਰੈਂਸ ਦਾ ਰੇਟ ਆ ਜਿਹੜਾ।
ਜੀ।
ਹਾਂਜੀ
ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਜਦੋਂ ਆਪਾਂ ਪ੍ਰੋਗਰਾਮ ਵੀ ਕੀਤਾ ਉਦੋਂ ਵੀ ਆਪਾਂ ਗੱਲ ਇਹੀ ਕੀਤੀ ਸੀ ਕਿ ਇਨਕਮ ਦਾ ਵੀ ਕਾਫੀ ਵੱਡਾ ਮੁੱਦਾ ਜਿਹੜਾ ਉਹ ਆ ਰਿਹਾ ਕਿ ਇੰਨੀ ਇਨਕਮ ਹੋਣੀ ਚਾਹੀਦੀ ਆ ਤਾਂ ਤੁਸੀਂ ਇੱਕ ਪੇਰੈਂਟਸ ਨੂੰ ਕਰ ਸਕਦੇ ਆ, ਫਿਰ ਇੰਨੀ ਹੈਗੀ ਆ ਤਾਂ ਦੋ ਨੂੰ ਕਰ ਸਕਦੇ ਆ।
ਹਾਂਜੀ ਹਾਂ
ਕੀ ਉਹਦਾ ਵੀ ਕੋਈ ਵਿੱਚ ਵਾਲਾ ਰਸਤਾ ਹੈਗਾ ਜਾਂ ਕਿਸੇ ਤਰੀਕੇ ਉਹ ਵੀ ਜਿਵੇਂ ਇੰਸ਼ੋਰੈਂਸ ਦਾ ਕਹਿ ਰਹੇ ਕਿ ਕੰਪਨੀਆਂ ਕੁਛ ਨਵਾਂ ਲੈ ਕੇ ਆ ਰਹੀਆਂ, ਇਨਕਮ ਵਾਲੇ ਪਾਸੇ ਤੋਂ ਕਿਸ ਤਰ੍ਹਾਂ ਨਾਲ ਉਹ ਹੋ ਸਕਦਾ?
ਹਾਂਜੀ ਹਾਂਜੀ। ਜੇ ਮੈਂ ਇੱਕ ਨਾ ਨਿਰਪੱਖ ਟਿੱਪਣੀ ਕਰਨੀ ਹੋਵੇ ਸਪੋਂਸਰ ਦੀ ਇਨਕਮ ਦੀ ਰਿਕੁਆਇਰਮੈਂਟ 'ਤੇ, ਤਾਂ ਮੈਂ ਕਹੂੰਗਾ ਵੀ ਉਹਦੇ 'ਚ ਨਾ ਇੱਕ ਕੈਚ ਜਿਹੜਾ ਇਹਨਾਂ ਨੇ ਰੱਖਿਆ ਉਹ ਬਹੁਤ ਗਲਤ ਆ। ਉਹ ਕੀ ਆ? ਇਹ ਕਹਿੰਦੇ ਜੀ ਘੱਟੋ ਘੱਟ ਪਿਛਲੇ 3 ਸਾਲਾਂ 'ਚੋਂ 2 ਸਾਲ ਤੁਹਾਡਾ ਫਾਈਨੈਂਸ਼ੀਅਲ ਈਅਰ ਦੇ ਵਿੱਚ ਇਨਕਮ ਦੀ ਰਿਕੁਆਇਰਮੈਂਟ ਪੂਰੀ ਹੋਈ ਹੋਣੀ ਚਾਹੀਦੀ ਹੈ, ਚਾਹੇ ਉਹ ਪਹਿਲੇ ਤੇ ਤੀਜੇ ਸਾਲ 'ਚ ਹੋ ਜਾਵੇ ਫਾਈਨੈਂਸ਼ੀਅਲ ਈਅਰ 'ਚ, ਜਾਂ ਦੂਜੇ ਤੇ ਤੀਜੇ 'ਚ ਹੋ ਜਾਵੇ, ਜਾਂ ਪਹਿਲੇ ਤੇ ਦੂਜੇ 'ਚ ਹੋ ਜਾਵੇ।
ਜੀ। ਹੂੰ ਹੂੰ।
ਹੁਣ ਪ੍ਰੋਬਲਮ ਕੀ ਆ ਉਹਦੇ 'ਚ? ਲੋਕ ਜਿਹੜੇ ਨਵੇਂ ਰੈਜ਼ੀਡੈਂਟ ਬਣੇ ਨੇ,
ਜੀ।
ਜਿਨ੍ਹਾਂ ਨੂੰ ਕਹਿ ਲਓ ਵੀ ਕੱਲ੍ਹ ਪਰਸੋਂ ਰੈਜ਼ੀਡੈਂਸੀ ਮਿਲੀ ਆ, ਜਾਂ ਕਹਿ ਲਓ 1 ਸਾਲ ਪਹਿਲਾਂ ਮਿਲੀ ਆ, 2 ਸਾਲ ਪਹਿਲਾਂ ਮਿਲੀ ਆ, ਹੈ ਨਾ, ਉਹ ਇਹ ਇਨਕਮ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਣਗੇ
ਜੀ। ਹੂੰ।
2 ਸਾਲ ਦੀ, ਠੀਕ ਹੈ। ਉਹਦੇ 'ਚ ਇਹ ਨਹੀਂ ਹੈਗਾ ਵੀ ਰੈਜ਼ੀਡੈਂਸੀ ਹੋਈ ਨੂੰ ਤੁਹਾਡੀ ਨੂੰ 3 ਸਾਲ ਹੋਏ ਹੋਣ ਜਾਂ 2 ਸਾਲ ਹੋਏ ਹੋਣ, ਉਹ ਨਹੀਂ ਆ। ਪਰ ਇਨਕਮ ਰਿਕੁਆਇਰਮੈਂਟ ਪੂਰੀ ਕਰਨ ਦੇ ਲਈ ਘੱਟੋ ਘੱਟ ਪਿਛਲੇ 2 ਸਾਲ ਦੀ ਉਹਨਾਂ ਨੇ ਇਨਕਮ ਤੁਹਾਡੀ ਦੇਖਣੀ ਆ।
ਹੂੰ।
ਤਾਂ ਜਦੋਂ ਤੁਸੀਂ ਨੋਨ ਰੈਜ਼ੀਡੈਂਟ ਵੀ ਸੀਗੇ, ਉਦੋਂ ਵੀ ਤੁਹਾਡੀ ਇਨਕਮ ਕਾਊਂਟ ਹੋ ਜੂਗੀ, ਪ੍ਰੋਵਾਈਡਡ ਕਿ ਤੁਸੀਂ ਉਹਦੀ ਰਿਕੁਆਇਰਮੈਂਟ ਜਿਹੜੀ ਆ ਉਹ ਪੂਰੀ ਕਰ ਰਹੇ ਆ। ਜਾਣੀ ਜੇ ਇੱਕ ਪੇਰੈਂਟ ਦਾ $70,000 ਤੁਸੀਂ ਉਦੋਂ ਵੀ ਕਮਾਉਂਦੇ ਸੀ ਜਦੋਂ ਤੁਸੀਂ ਨੋਨ ਰੈਜ਼ੀਡੈਂਟ ਸੀਗੇ, ਹੈ ਨਾ।
ਜੀ।
ਅਤੇ ਦੂਜਾ ਇਹਦਾ ਜਿਹੜਾ ਸਭ ਤੋਂ ਵੱਡਾ ਖਦਸ਼ਾ ਇਹ ਆ ਕਿ ਜਿੱਦਾਂ ਆਸਟ੍ਰੇਲੀਆ ਤੋਂ ਲੋਕ ਕਈ ਮੁੜ ਰਹੇ ਨੇ ਹੁਣ ਜਦੋਂ ਦੀ ਇਹ ਅਨਾਉਂਸਮੈਂਟ ਹੋਈ ਆ। ਹੁਣ ਉਹ ਜਿਹੜੇ ਤਾਂ ਨਵੇਂ ਪਹੁੰਚੇ ਨੇ ਇੱਥੇ ਆਸਟ੍ਰੇਲੀਆ ਤੋਂ, ਜਾਂ ਕਹਿ ਲਓ ਵੀ ਪਿਛਲੇ 1-2 ਮਹੀਨੇ 'ਚ ਰਿਟਰਨ ਹੋਏ ਆ, ਉਹਨਾਂ ਲਈ ਇਹ ਵੀ ਪ੍ਰੂਵ ਕਰਨਾ ਜ਼ਰੂਰੀ ਆ ਕਿ ਤੁਸੀਂ ਆਰਡੀਨਰੀ ਰੈਜ਼ੀਡੈਂਟ ਆ ਨਿਊਜ਼ੀਲੈਂਡ, ਜਿਹੜਾ ਸਪਾਂਸਰ।
ਜੀ। ਹੂੰ। ਅੱਛਾ।
ਹਾਂਜੀ, ਜੇ ਤੁਸੀਂ ਆਰਡੀਨਰੀ ਰੈਜ਼ੀਡੈਂਟ ਨਿਊਜ਼ੀਲੈਂਡ 'ਚ ਨਹੀਂ ਹੈਗੇ, ਤਾਂ ਜੇ ਟੈਕਸ ਰੈਜ਼ੀਡੈਂਟ ਇੱਥੇ ਨਹੀਂ ਹੈਗੇ, ਇਮੀਗ੍ਰੇਸ਼ਨ ਫਿਰ ਇਹ ਦੇਖਦੀ ਆ ਵੀ ਪਹਿਲੀ ਗੱਲ ਤਾਂ ਤੁਹਾਡੀ ਇਨਕਮ ਡਰੋਪ ਹੋ ਜਾਣੀ ਹੈ ਕਿਉਂਕਿ ਤੁਸੀਂ ਇੱਥੇ ਕੰਮ ਨਹੀਂ ਕਰ ਰਹੇ।
ਹੂੰ।
ਦੂਜਾ ਤੁਹਾਡਾ ਜਿਹੜਾ ਸਭ ਤੋਂ ਵੱਡਾ ਦਿੱਕਤ ਜਿਹੜੀ ਆਉਣੀ ਆ, ਉਹ ਇਹ ਕਿ ਰੈਜ਼ੀਡੈਂਟ ਨਾ ਹੋਣ ਕਰਕੇ ਤੁਹਾਨੂੰ ਸਪਾਂਸਰ ਨਹੀਂ ਮੰਨਿਆ ਜਾਊਗਾ। ਤਾਂ ਤੁਹਾਨੂੰ ਥੋੜ੍ਹਾ ਟਾਈਮ ਇੱਥੇ ਸਪੈਂਡ ਕਰਨਾ ਪਊ, ਤੁਹਾਨੂੰ ਇਹ ਪ੍ਰੂਵ ਕਰਨਾ ਪਊ ਵੀ ਅਸੀਂ ਪੱਕੇ ਤੌਰ 'ਤੇ ਇੱਥੇ ਆ ਗਏ। ਇਹ ਰਿਕੁਆਇਰਮੈਂਟ ਐਡੀਸ਼ਨਲ ਆ ਇਨਕਮ ਦੀ ਰਿਕੁਆਇਰਮੈਂਟ। ਫਿਰ ਕਿਹੜਾ ਬੰਦਾ, ਜੇ ਮੰਨ ਲਓ ਤੁਸੀਂ ਸਪਾਂਸਰ ਦੀ ਇਨਕਮ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ, ਫਿਰ ਕਿਹੜੇ ਆਪਸ਼ਨ ਰਹਿ ਜਾਂਦੇ ਆ? ਫਿਰ ਆਪਸ਼ਨ ਤੁਹਾਡੇ ਕੋਲ ਇੱਕ ਹੀ ਆ ਕਿ ਜਾਂ ਤਾਂ ਤੁਸੀਂ ਸੇਵਿੰਗ ਦਿਖਾ ਦਿਓ ਸਿੰਗਲ ਬੰਦੇ ਦੀ $1,60,000, ਜਿੱਦਾਂ ਕਿਹਾ FD ਉਫਡੀ ਕਿਸੇ ਤੁਹਾਡੇ ਪੇਰੈਂਟਸ ਦੇ ਨਾਂ 'ਤੇ ਆ, ਜਾਂ $2.5 ਲੱਖ ਆ ਜਿਹੜਾ ਦੋ ਪੇਰੈਂਟਸ ਦੇ, ਮਦਰ ਫਾਦਰ ਦੋਨਾਂ ਦੀ ਗੱਲ ਕਰੀਏ ਜੇ ਉਹਨਾਂ ਦੀ, ਤੇ ਜਾਂ ਫਿਰ ਤੁਹਾਡੀ ਜਿਹੜੀ ਆਪਾਂ ਕਹਿ ਲਈਏ ਐਨੂਅਲ ਇਨਕਮ ਪੇਰੈਂਟ ਦੀ ਹੋਵੇ ਕੋਈ 32-33 ਹਜ਼ਾਰ ਸਿੰਗਲ ਦੀ, ਪੈਨਸ਼ਨ ਹੋਵੇ ਵੀ $50,000 ਸਾਲ ਦੀ ਦੋਨਾਂ ਜਣਿਆਂ ਦੀ।
ਪੈਨਸ਼ਨ ਹੋਵੇ ਉੱਥੇ। ਜੀ, ਸੋ ਜਿਨ੍ਹਾਂ ਦੀ ਪੈਨਸ਼ਨ ਹੈਗੀ ਆ ਉਹਨਾਂ ਨੂੰ ਤਾਂ ਫਾਇਦਾ ਜੀ, ਤੇ ਜਿਹੜੇ ਇਸ ਟਾਈਮ ਜੌਬ ਦੇ ਵਿੱਚ ਆ, ਮੇਰੇ ਖਿਆਲ ਨਾਲ ਉਹਨਾਂ ਲਈ ਵੀ ਬੈਨੀਫਿਟ ਇਹ ਹੈਗਾ। ਤੇ ਅਦਰਵਾਈਜ਼ ਫਿਰ ਇਨਕਮ ਜਿਵੇਂ ਤੁਸੀਂ ਦੱਸਿਆ ਕਿ ਸੇਵਿੰਗ ਵਗੈਰਾ ਦੇ ਨਾਲ ਤੁਸੀਂ ਸ਼ੋਅ ਜਿਹੜੀ ਕਰ ਸਕਦੇ ਹੋ। ਸੋ ਪੇਰੈਂਟਸ ਕੈਟਾਗਰੀ ਨੂੰ ਲੈ ਕੇ ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਕੁਐਸਚਨ ਹੈਗਾ ਜੀ, ਸਾਡੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਰ ਸਕਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਕਰਾਂਗੇ, ਤੁਹਾਡੇ ਕੁਐਸਚਨ ਆ ਜਿਹੜੇ ਉਹਦੇ ਵਿੱਚ ਜ਼ਰੂਰ ਲਏ ਜਾਣਗੇ। ਤੇ ਜੇਕਰ ਤੁਸੀਂ ਫਿਰ ਵੀ ਕੋਈ ਪਰਸਨਲ ਤੌਰ ਤੇ ਇੰਦਰ ਸਿੰਘ ਉਹਨਾਂ ਨਾਲ ਗੱਲਬਾਤ ਜਿਹੜੀ ਕਰਨਾ ਚਾਹੁੰਦੇ ਹੋ, ਤਾਂ ਸਕਰੀਨ ਤੇ ਇਹਨਾਂ ਦਾ ਨੰਬਰ ਆ ਜਿਹੜਾ ਉਹ ਚੱਲ ਰਿਹਾ। ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤੁਸੀਂ ਮੈਨੇਕਾਊ ਦੇ ਵਿੱਚ ਇਹਨਾਂ ਨੂੰ ਆ ਕੇ ਦਫ਼ਤਰ 'ਚ ਬੈਠ ਕੇ ਵੀ ਮਿਲ ਸਕਦੇ ਹੋ। ਤੇ ਨਾਲ ਦੀ ਨਾਲ ਜੇ ਤੁਸੀਂ ਸਾਨੂੰ ਨਿਊਜ਼ੀਲੈਂਡ ਜਾਂ ਆਕਲੈਂਡ ਤੋਂ ਬਾਹਰੋਂ ਦੇਖ ਰਹੇ ਹੋ, ਨਹੀਂ ਮੈਨੇਕਾਊ ਆ ਸਕਦੇ, ਤਾਂ ਇਹਨਾਂ ਦੇ ਨਾਲ ਫੋਨ ਤੇ ਵੀ ਤੁਸੀਂ ਜਿਹੜੀ ਗੱਲਬਾਤ ਆ ਕਰ ਸਕਦੇ ਹੋ। ਆਪਣੇ ਮਸਲੇ ਦਾ ਜਿਹੜਾ ਤੁਹਾਡਾ ਕੋਈ ਵੀ ਕੁਐਸਚਨ ਹੈਗਾ, ਉਹਦਾ ਜਵਾਬ ਇਹਨਾਂ ਤੋਂ ਬਾਏ ਫੋਨ ਵੀ ਤੁਸੀਂ ਗੱਲਬਾਤ ਕਰਕੇ ਲੈ ਸਕਦੇ ਹੋ, ਬਾਏ ਈਮੇਲ ਵੀ ਲੈ ਸਕਦੇ ਹੋ। ਉਸ ਦਿਨ ਆਪਾਂ ਗੱਲ ਕੀਤੀ ਸੀ ਪੇਰੈਂਟਸ ਬੂਸਟ ਵੀਜ਼ੇ ਦੀ। ਪ੍ਰੋਗਰਾਮ ਬੜਾ ਵਧੀਆ ਗਿਆ, ਬਹੁਤ ਸੋਹਣੀ ਤੁਸੀਂ ਅਹਿਮ ਜਾਣਕਾਰੀ ਸਭ ਤੋਂ ਪਹਿਲਾਂ NZ Punjabi News ਦੇ ਪਲੇਟਫਾਰਮ ਤੇ ਦਿੱਤੀ। ਤੇ ਚੰਗਾ ਲੱਗਦਾ ਜੀ ਜਦੋਂ ਸਰੋਤੇ ਵੀ ਸਾਨੂੰ ਇਹ ਗੱਲ ਕਹਿੰਦੇ ਆ ਵੀ ਤੁਹਾਡੇ ਤੇ ਇੱਕ ਭਰੋਸਾ ਜਿਹਾ ਬਣਦਾ ਕਿ ਚਲੋ ਇੱਥੇ ਜੋ ਇਨਫੋਰਮੇਸ਼ਨ ਮਿਲੂਗੀ ਉਹ ਸਹੀ ਮਿਲੂਗੀ। ਤੇ ਸਾਡਾ ਭਰੋਸਾ ਤੁਹਾਡੇ ਤੇ ਹੁੰਦਾ ਜੀ ਕਿ ਤੁਸੀਂ ਜੋ ਇਨਫੋਰਮੇਸ਼ਨ ਸਾਨੂੰ ਦਓਗੇ ਸਹੀ ਦਓਗੇ। ਸੋ ਪੇਰੈਂਟਸ ਬੂਸਟ ਵੀਜ਼ੇ ਨੂੰ ਲੈ ਕੇ ਇੰਸ਼ੋਰੈਂਸ ਦਾ ਮੁੱਦਾ ਬਹੁਤ ਰਿਹਾ। ਮੈਂ ਕਹੂੰਗਾ ਇੱਕ ਤਾਂ ਥੋੜ੍ਹੀ ਜਿਹੀ ਸੰਖੇਪ ਇਹਦਾ ਦੱਸ ਦਿਓ ਜੋ ਪਿਛਲੇ ਦਿਨਾਂ ਦੇ ਵਿੱਚ ਆਇਆ। ਤੇ ਹੁਣ ਜਿਵੇਂ ਆਪਾਂ ਰਿਕਾਰਡਿੰਗ ਤੋਂ ਪਹਿਲਾਂ ਗੱਲ ਕਰਦੇ ਸੀ, ਤੁਸੀਂ ਕਿਹਾ ਕਿ ਕੋਈ ਨਹੀਂ, ਇੰਸ਼ੋਰੈਂਸ ਦਾ ਵੀ ਕੁਛ ਨਾ ਕੁਛ ਕਰਨ ਜਾ ਰਹੇ ਆ, ਕਹਿੰਦੇ ਇਕੱਠੇ ਹੀ ਪੈਕੇਜ ਹੁਣ ਤੁਸੀਂ ਦੇ ਕਰਨਾ, ਤੇ ਕੀ ਆ ਉਹ, ਉਹਦੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਹਾਂਜੀ, ਨਿਊਜ਼ੀਲੈਂਡ ਦੇ ਵਿੱਚ ਨਾ ਜਦੋਂ ਇਹ ਅਨਾਉਂਸਮੈਂਟ ਹੋਈ ਸੀ ਪੇਰੈਂਟ ਰੈਜ਼ੀਡੈਂਟ, ਸੌਰੀ, ਬੂਸਟ ਵੀਜ਼ੇ ਦੀ, ਤਾਂ ਇਮੀਗ੍ਰੇਸ਼ਨ ਨੇ ਇੰਸ਼ੋਰੈਂਸ ਮੈਂਡੇਟਰੀ ਰੱਖੀ ਸੀ ਇਹਦੇ 'ਚ। ਪਰ ਜਿਹੜੀ ਪਾਲਿਸੀ ਵਰਕ ਸੀਗਾ, ਡਿਟੇਲ ਵੀ ਕਿਹੜੀ ਕੰਪਨੀ ਤੋਂ ਇੰਸ਼ੋਰੈਂਸ ਲਈ ਜਾ ਸਕੇ, ਉਹ ਹਜੇ ਬਾਹਰ ਨਹੀਂ ਸੀ ਆਇਆ। ਉਹ ਐਂਡ ਆਫ ਲਾਸਟ ਮੰਥ ਆਇਆ, ਜਦੋਂ ਆਪਾਂ ਲਾਸਟ ਪ੍ਰੋਗਰਾਮ ਕੀਤਾ ਸੀ ਨਾ, ਉੱਦਣ, ਉਸੇ ਦਿਨ ਜਾਂ ਇੱਕ ਦਿਨ ਪਹਿਲਾਂ ਮੈਨੂੰ ਲੱਗਦਾ ਪਾਲਿਸੀ ਵਰਕ ਜਿਹੜੀ ਡਿਟੇਲ ਆ ਇੰਸ਼ੋਰੈਂਸ ਨੂੰ ਲੈ ਕੇ, ਉਹ ਬਾਹਰ ਆਈ ਸੀ। ਉਹ ਹੁਣ ਇੰਸ਼ੋਰੈਂਸ ਕੰਪਨੀ ਦੇ ਉੱਤੇ ਰਿਕੁਆਇਰਮੈਂਟ ਰੱਖੀ ਗਈ ਕਿ ਜੀ ਤੁਸੀਂ ਇੱਕ ਤਾਂ ਤੁਹਾਡਾ ਜਿਹੜਾ ਕ੍ਰੈਡਿਟ ਰੇਟਿੰਗ ਆ, ਉਹ ਏ ਹੋਣੀ ਚਾਹੀਦੀ ਜਾਂ ਸਟਰੋਂਗਰ ਹੋਣੀ ਚਾਹੀਦੀ ਆ S&P ਦੇ ਥਰੂ, ਜਿਹੜਾ Standard and Poor internationally recognized system ਆ, ਉਹਦੇ ਥਰੂ। ਤੇ ਬਾਕੀ ਜਿਹੜੀ ਕਵਰੇਜ ਦੀ ਡਿਟੇਲ ਆ, ਉਹ ਕਵਰੇਜ ਦੀ ਡਿਟੇਲ ਸਾਰਿਆਂ ਨੂੰ ਪਤਾ ਹੀ ਆ, ਆਪਾਂ ਪਿਛਲੀ ਵਾਰ ਡਿਸਕਸ ਕੀਤਾ ਸੀ, ਹੈ ਨਾ, ਮੈਂ ਉਹਦੇ 'ਚ ਦੁਬਾਰਾ ਨਹੀਂ ਜਾਂਦਾ। ਇਸ ਟਾਈਮ ਸਾਡੀ ਨੌਲੇਜ 'ਚ ਆ ਜਿਹੜੀ ਗੱਲ, ਉਹ ਦੋ ਕੰਪਨੀਆਂ ਨੇ ਨਿਊਜ਼ੀਲੈਂਡ ਦੇ ਵਿੱਚ ਜਿਹੜੀਆਂ ਇਹਦੇ ਉੱਤੇ ਕੰਮ ਕਰ ਰਹੀਆਂ ਨੇ ਤੇ ਉਮੀਦ ਆ ਕਿ ਮਿਡ ਸੈਪਟੈਂਬਰ, ਯਾਨੀ 15 ਸਤੰਬਰ ਤੋਂ ਲੈ ਕੇ 20 ਸਤੰਬਰ ਦੇ ਵਿੱਚ ਇਹ ਜਿਹੜੀ ਆਪਣੀ ਇੰਸ਼ੋਰੈਂਸ ਦਾ ਪ੍ਰੋਡਕਟ ਆ, ਇਹ ਮਾਰਕੀਟ 'ਚ ਆ ਜਾਊਗਾ। ਤਾਂ ਸਾਡੀ ਕੋਸ਼ਿਸ਼ ਆ ਕਿ ਅਸੀਂ ਕੀ ਕਰਨਾ, ਅਸੀਂ ਪੈਕੇਜ ਡੀਲ ਪ੍ਰੋਵਾਈਡ ਕਰਾਂਗੇ ਜਿਹਦੇ ਵਿੱਚ ਵੀਜ਼ੇ ਦੀ ਵੀ ਐਪਲੀਕੇਸ਼ਨ ਸਾਡੇ ਥਰੂ ਲੱਗੂਗੀ ਜਾਂ ਅਸੀਂ ਆਪ ਲਾਵਾਂਗੇ, ਪਲੱਸ ਅਸੀਂ ਤੁਹਾਨੂੰ ਹੈਲਥ ਇੰਸ਼ੋਰੈਂਸ ਵੀ ਲੈ ਕੇ ਦੇਵਾਂਗੇ ਜਦੋਂ ਤੁਹਾਡਾ ਅਪਰੂਵਲ ਇਨ ਪ੍ਰਿੰਸੀਪਲ ਆ ਗਿਆ ਉਸੇ ਇੰਸ਼ੋਰੈਂਸ ਕੰਪਨੀ ਤੋਂ।
ਜੀ।
ਤਾਂ ਸਾਡਾ ਉੱਥੇ ਥੋੜ੍ਹਾ ਕੰਮ ਚੱਲ ਰਿਹਾ ਕਿ ਜੇ ਕਿਸੇ ਨੂੰ, ਕਿਸੇ ਸੱਜਣ ਨੂੰ ਕੁਐਸਚਨ ਆ ਵੀ ਪ੍ਰੀਮੀਅਮ ਕੀ ਹੋਊਗਾ ਜਾਂ ਕੁਛ, ਅਸੀਂ ਇੰਨਾ ਦੱਸ ਸਕਦੇ ਹਾਂ ਵੀ ਏਜ ਬੈਂਡ ਦੇ ਬੇਸਿਸ ਦੇ ਉੱਤੇ ਪ੍ਰੀਮੀਅਮ ਡਿਸਾਈਡ ਹੋਊਗਾ ਔਰ ਏਜ ਲਿਮਿਟ ਕੋਈ ਨਹੀਂ ਹੋਊ।
ਜੀ, ਨਹੀਂ, ਅਕਸਰ ਕਿਹਾ ਜਾਂਦਾ ਕਿ 75 ਕੁ ਸਾਲ ਤੋਂ ਬਾਅਦ ਤਾਂ ਜੀ ਕਹਿੰਦੇ ਨਹੀਂ ਮਿਲਦੀ ਇੰਸ਼ੋਰੈਂਸ।
ਨਹੀਂ ਨਹੀਂ ਨਹੀਂ, ਜਿਹੜੀਆਂ ਹੁਣ ਦੋ ਕੰਪਨੀਜ਼ ਇਹਦੇ 'ਤੇ ਕੰਮ ਕਰ ਰਹੀਆਂ ਨੇ, ਉਹਨਾਂ 'ਚੋਂ ਇੱਕ ਬਾਰੇ ਮੈਂ ਇਹ ਗੱਲ ਕਰ ਸਕਦਾ ਕਿਉਂਕਿ ਮੇਰੀ ਉਹਨਾਂ ਦੇ ਰਿਪਰੈਜ਼ੈਂਟੇਟਿਵ ਨਾਲ ਗੱਲ ਹੋਈ ਸੀ ਕਿ ਟਰੈਵਲ ਇੰਸ਼ੋਰੈਂਸ ਵਾਲੀਆਂ ਕੰਪਨੀਆਂ ਨੇ ਸਪੈਸੀਫਿਕ, ਉਹ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਕੋਈ ਏਜ ਲਿਮਿਟ ਨਾ ਰੱਖੀ ਜਾਵੇ, ਜੋ ਹਜੇ ਤੱਕ ਦੀ ਮੇਰੀ ਨਿਊਜ਼ ਹੈ, ਹੈ ਨਾ।
ਹੂੰ। ਜੀ। ਹੂੰ।
ਦੂਜਾ ਉਹਦੇ ਵਿੱਚ ਇਹ ਆ ਕਿ ਤੁਹਾਨੂੰ ਏਜ ਬੈਂਡ ਦੇ ਅਕੋਰਡਿੰਗ ਅਤੇ ਜੇ ਮੰਨ ਲਓ ਕੋਈ ਪ੍ਰੀ ਐਗਜ਼ਿਸਟਿੰਗ ਕੰਡੀਸ਼ਨ ਹੈਗੀ ਆ, ਉਹਦੇ ਅਕੋਰਡਿੰਗ ਪ੍ਰੀਮੀਅਮ ਚਾਰਜ ਕੀਤਾ ਜਾਊਗਾ। ਪ੍ਰੀਮੀਅਮ ਕੀ ਹੋਊਗਾ, ਉਹ ਅਗਲੇ 5-7 ਦਿਨ ਤੱਕ ਕਲੀਅਰ ਹੋ ਜੂ, ਉਹਦਾ ਜਿਹੜਾ ਸਟਰਕਚਰ ਸਾਡੇ ਕੋਲ ਆ ਜੂਗੀ। ਤਾਂ ਆਪਾਂ ਹੋ ਸਕਦਾ ਆਪਾਂ ਇੱਕ ਹੋਰ ਪ੍ਰੋਗਰਾਮ ਕਰ ਲਈਏ, ਉਹਦੇ 'ਚ ਮੈਂ ਕਲੀਅਰ ਕਰ ਦੂੰਗਾ ਵੀ ਕਿੰਨੀ 12 ਮਹੀਨੇ ਦਾ ਪ੍ਰੀਮੀਅਮ ਕਿੰਨਾ ਹੋ ਸਕਦਾ।
ਜੀ।
ਸਾਡੀ ਕੋਸ਼ਿਸ਼, ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹ ਆ ਵੀ
ਆਈਡੀਆ ਮੋਟਾ ਮੋਟਾ ਜਿਹਾ।
ਮੈਂ ਕੋਈ ਇੱਦਾਂ ਦਾ ਗੈਸ ਲਾਉਣਾ ਨਹੀਂ ਚਾਹੁੰਦਾ ਕਿ ਉਹ ਗਲਤ ਹੋਵੇ, ਹੈ ਨਾ, ਅਤੇ ਮੇਰਾ ਅੰਦਾਜ਼ਾ ਵੀ ਗਲਤ ਹੋਣ ਦੀ ਉਮੀਦ ਹੋ ਸਕਦੀ ਹੈ, ਹੈ ਨਾ।
ਠੀਕ ਹੈ ਜੀ।
ਤਾਂ ਆਪਾਂ ਇਹ ਕਹੀਏ ਵੀ ਲੋਕ ਉਮੀਦ ਬੰਨ੍ਹ ਲੈਂਦੇ ਆ ਉਹਦੇ 'ਤੇ ਵੀ ਯਾਰ ਇਹਦੇ ਅਰਾਊਂਡ ਹੋਊ।
ਹੂੰ ਹੂੰ ਹੂੰ।
ਤਾਂ ਤੁਸੀਂ 5-7 ਦਿਨ ਦਾ ਟਾਈਮ ਦੇ ਦਿਓ, ਜਿੱਦਾਂ ਸਾਡੇ ਹੱਥ ਲੱਗਿਆ ਡਾਟਾ, ਮੈਂ ਨਾਲੋਂ ਨਾਲ ਇੱਕ ਪ੍ਰੋਗਰਾਮ ਕਰਕੇ ਸ਼ੇਅਰ ਕਰ ਦੂੰਗਾ ਤੁਹਾਡੇ ਨਾਲ।
ਠੀਕ ਹੈ।
ਅਤੇ ਮੈਂ ਜਿੱਦਾਂ ਪਹਿਲਾਂ ਕਿਹਾ ਵੀ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਜੋ ਤੁਹਾਨੂੰ ਰੇਟ ਬਾਹਰ ਪ੍ਰੋਵਾਈਡਰ ਦੇ ਰਿਹਾ ਡਾਇਰੈਕਟਲੀ, ਉਹਦੇ ਤੋਂ ਘੱਟ ਰੱਖਿਆ ਜਾਵੇ
ਹੂੰ।
ਵੀਜ਼ੇ ਦਾ ਜਿਹੜਾ ਤੁਹਾਡੀ ਇੰਸ਼ੋਰੈਂਸ ਦਾ ਰੇਟ ਆ ਜਿਹੜਾ।
ਜੀ।
ਹਾਂਜੀ
ਤੇ ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਜਦੋਂ ਆਪਾਂ ਪ੍ਰੋਗਰਾਮ ਵੀ ਕੀਤਾ ਉਦੋਂ ਵੀ ਆਪਾਂ ਗੱਲ ਇਹੀ ਕੀਤੀ ਸੀ ਕਿ ਇਨਕਮ ਦਾ ਵੀ ਕਾਫੀ ਵੱਡਾ ਮੁੱਦਾ ਜਿਹੜਾ ਉਹ ਆ ਰਿਹਾ ਕਿ ਇੰਨੀ ਇਨਕਮ ਹੋਣੀ ਚਾਹੀਦੀ ਆ ਤਾਂ ਤੁਸੀਂ ਇੱਕ ਪੇਰੈਂਟਸ ਨੂੰ ਕਰ ਸਕਦੇ ਆ, ਫਿਰ ਇੰਨੀ ਹੈਗੀ ਆ ਤਾਂ ਦੋ ਨੂੰ ਕਰ ਸਕਦੇ ਆ।
ਹਾਂਜੀ ਹਾਂ
ਕੀ ਉਹਦਾ ਵੀ ਕੋਈ ਵਿੱਚ ਵਾਲਾ ਰਸਤਾ ਹੈਗਾ ਜਾਂ ਕਿਸੇ ਤਰੀਕੇ ਉਹ ਵੀ ਜਿਵੇਂ ਇੰਸ਼ੋਰੈਂਸ ਦਾ ਕਹਿ ਰਹੇ ਕਿ ਕੰਪਨੀਆਂ ਕੁਛ ਨਵਾਂ ਲੈ ਕੇ ਆ ਰਹੀਆਂ, ਇਨਕਮ ਵਾਲੇ ਪਾਸੇ ਤੋਂ ਕਿਸ ਤਰ੍ਹਾਂ ਨਾਲ ਉਹ ਹੋ ਸਕਦਾ?
ਹਾਂਜੀ ਹਾਂਜੀ। ਜੇ ਮੈਂ ਇੱਕ ਨਾ ਨਿਰਪੱਖ ਟਿੱਪਣੀ ਕਰਨੀ ਹੋਵੇ, ਸਪਾਂਸਰ ਦੀ ਇਨਕਮ ਦੀ ਰਿਕੁਆਇਰਮੈਂਟ ਤੇ, ਤਾਂ ਮੈਂ ਕਹੂੰਗਾ ਵੀ ਉਹਦੇ 'ਚ ਨਾ ਇੱਕ ਕੈਚ ਜਿਹੜਾ ਇਹਨਾਂ ਨੇ ਰੱਖਿਆ ਉਹ ਬਹੁਤ ਗਲਤ ਆ। ਉਹ ਕੀ ਆ? ਇਹ ਕਹਿੰਦੇ ਜੀ ਘੱਟੋ ਘੱਟ ਪਿਛਲੇ 3 ਸਾਲਾਂ 'ਚੋਂ 2 ਸਾਲ ਤੁਹਾਡਾ ਫਾਈਨੈਂਸ਼ੀਅਲ ਈਅਰ ਦੇ ਵਿੱਚ ਇਨਕਮ ਦੀ ਰਿਕੁਆਇਰਮੈਂਟ ਪੂਰੀ ਹੋਈ ਹੋਣੀ ਚਾਹੀਦੀ ਹੈ, ਚਾਹੇ ਉਹ ਪਹਿਲੇ ਤੇ ਤੀਜੇ ਸਾਲ 'ਚ ਹੋ ਜਾਵੇ ਫਾਈਨੈਂਸ਼ੀਅਲ ਈਅਰ 'ਚ, ਜਾਂ ਦੂਜੇ ਤੇ ਤੀਜੇ 'ਚ ਹੋ ਜਾਵੇ, ਜਾਂ ਪਹਿਲੇ ਤੇ ਦੂਜੇ 'ਚ ਹੋ ਜਾਵੇ। ਹੁਣ ਪ੍ਰੋਬਲਮ ਕੀ ਆ ਉਹਦੇ 'ਚ? ਲੋਕ ਜਿਹੜੇ ਨਵੇਂ ਰੈਜ਼ੀਡੈਂਟ ਬਣੇ ਨੇ, ਜਿਨ੍ਹਾਂ ਨੂੰ ਕਹਿ ਲਓ ਵੀ ਕੱਲ੍ਹ ਪਰਸੋਂ ਰੈਜ਼ੀਡੈਂਸੀ ਮਿਲੀ ਆ, ਜਾਂ ਕਹਿ ਲਓ 1 ਸਾਲ ਪਹਿਲਾਂ ਮਿਲੀ ਆ, 2 ਸਾਲ ਪਹਿਲਾਂ ਮਿਲੀ ਆ, ਹਨਾ, ਉਹ ਇਹ ਇਨਕਮ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਣਗੇ 2 ਸਾਲ ਦੀ, ਠੀਕ ਹੈ। ਉਹਦੇ 'ਚ ਇਹ ਨਹੀਂ ਹੈਗਾ ਵੀ ਰੈਜ਼ੀਡੈਂਸੀ ਹੋਈ ਨੂੰ ਤੁਹਾਡੀ ਨੂੰ 3 ਸਾਲ ਹੋਏ ਹੋਣ ਜਾਂ 2 ਸਾਲ ਹੋਏ ਹੋਣ, ਉਹ ਨਹੀਂ ਆ, ਪਰ ਇਨਕਮ ਰਿਕੁਆਇਰਮੈਂਟ ਪੂਰੀ ਕਰਨ ਦੇ ਲਈ ਘੱਟੋ ਘੱਟ ਪਿਛਲੇ 2 ਸਾਲ ਦੀ ਉਹਨਾਂ ਨੇ ਇਨਕਮ ਤੁਹਾਡੀ ਦੇਖਣੀ ਆ। ਤਾਂ ਜਦੋਂ ਤੁਸੀਂ ਨਾਨ ਰੈਜ਼ੀਡੈਂਟ ਵੀ ਸੀਗੇ ਉਦੋਂ ਵੀ ਤੁਹਾਡੀ ਇਨਕਮ ਕਾਊਂਟ ਹੋ ਜੂਗੀ, ਪ੍ਰੋਵਾਈਡਡ ਕਿ ਤੁਸੀਂ ਉਹਦੀ ਰਿਕੁਆਇਰਮੈਂਟ ਜਿਹੜੀ ਆ ਉਹ ਪੂਰੀ ਕਰ ਰਹੇ ਆ। ਜਾਣੀ ਜੇ ਇੱਕ ਪੇਰੈਂਟ ਦਾ $70,000 ਤੁਸੀਂ ਉਦੋਂ ਵੀ ਕਮਾਉਂਦੇ ਸੀ ਜਦੋਂ ਤੁਸੀਂ ਨਾਨ ਰੈਜ਼ੀਡੈਂਟ ਸੀਗੇ ਹਨਾ।
ਜੀ,
ਤੇ ਦੂਜਾ ਇਹਦਾ ਜਿਹੜਾ ਸਭ ਤੋਂ ਵੱਡਾ ਖਦਸ਼ਾ ਇਹ ਆ ਕਿ ਜਿੱਦਾਂ ਆਸਟ੍ਰੇਲੀਆ ਤੋਂ ਲੋਕ ਕਈ ਮੁੜ ਰਹੇ ਨੇ ਹੁਣ ਜਦੋਂ ਦੀ ਇਹ ਅਨਾਉਂਸਮੈਂਟ ਹੋਈ ਆ। ਹੁਣ ਉਹ ਜਿਹੜੇ ਤਾਂ ਨਵੇਂ ਪਹੁੰਚੇ ਨੇ ਇੱਥੇ ਆਸਟ੍ਰੇਲੀਆ ਤੋਂ, ਜਾਂ ਕਹਿ ਲਓ ਵੀ ਪਿਛਲੇ 1-2 ਮਹੀਨੇ 'ਚ ਰਿਟਰਨ ਹੋਏ ਆ, ਉਹਨਾਂ ਲਈ ਇਹ ਵੀ ਪ੍ਰੂਵ ਕਰਨਾ ਜ਼ਰੂਰੀ ਆ ਕਿ ਤੁਸੀਂ ਆਰਡੀਨਰੀ ਰੈਜ਼ੀਡੈਂਟ ਆ ਨਿਊਜ਼ੀਲੈਂਡ, ਜਿਹੜਾ ਸਪਾਂਸਰ।
ਅੱਛਾ।
ਹਾਂਜੀ, ਜੇ ਤੁਸੀਂ ਆਰਡੀਨਰੀ ਰੈਜ਼ੀਡੈਂਟ ਨਿਊਜ਼ੀਲੈਂਡ 'ਚ ਨਹੀਂ ਹੈਗੇ, ਤਾਂ ਜੇ ਟੈਕਸ ਰੈਜ਼ੀਡੈਂਟ ਇੱਥੇ ਨਹੀਂ ਹੈਗੇ, ਇਮੀਗ੍ਰੇਸ਼ਨ ਫਿਰ ਇਹ ਦੇਖਦੀ ਆ ਵੀ ਪਹਿਲੀ ਗੱਲ ਤਾਂ ਤੁਹਾਡੀ ਇਨਕਮ ਡਰੋਪ ਹੋ ਜਾਣੀ ਹੈ ਕਿਉਂਕਿ ਤੁਸੀਂ ਇੱਥੇ ਕੰਮ ਨਹੀਂ ਕਰ ਰਹੇ। ਦੂਜਾ ਤੁਹਾਡਾ ਜਿਹੜਾ ਸਭ ਤੋਂ ਵੱਡਾ ਦਿੱਕਤ ਜਿਹੜੀ ਆਉਣੀ ਆ ਉਹ ਇਹ ਕਿ ਰੈਜ਼ੀਡੈਂਟ ਨਾ ਹੋਣ ਕਰਕੇ ਤੁਹਾਨੂੰ ਸਪਾਂਸਰ ਨਹੀਂ ਮੰਨਿਆ ਜਾਊਗਾ। ਤਾਂ ਤੁਹਾਨੂੰ ਥੋੜ੍ਹਾ ਟਾਈਮ ਇੱਥੇ ਸਪੈਂਡ ਕਰਨਾ ਪਊ, ਤੁਹਾਨੂੰ ਇਹ ਪ੍ਰੂਵ ਕਰਨਾ ਪਊ ਵੀ ਅਸੀਂ ਪੱਕੇ ਤੌਰ 'ਤੇ ਇੱਥੇ ਆ ਗਏ। ਇਹ ਰਿਕੁਆਇਰਮੈਂਟ ਐਡੀਸ਼ਨਲ ਆ ਇਨਕਮ ਦੀ ਰਿਕੁਆਇਰਮੈਂਟ। ਫਿਰ ਕਿਹੜਾ ਬੰਦਾ, ਜੇ ਮੰਨ ਲਓ ਤੁਸੀਂ ਸਪਾਂਸਰ ਦੀ ਇਨਕਮ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ, ਫਿਰ ਕਿਹੜੇ ਆਪਸ਼ਨ ਰਹਿ ਜਾਂਦੇ ਆ? ਫਿਰ ਆਪਸ਼ਨ ਤੁਹਾਡੇ ਕੋਲ ਇੱਕ ਹੀ ਆ ਕਿ ਜਾਂ ਤਾਂ ਤੁਸੀਂ ਸੇਵਿੰਗ ਦਿਖਾ ਦਿਓ ਸਿੰਗਲ ਬੰਦੇ ਦੀ $1,60,000 ਜਿੱਦਾਂ ਕਿਹਾ, FD ਉਫ ਡੀ ਕਿਸੇ ਤੁਹਾਡੇ ਪੇਰੈਂਟਸ ਦੇ ਨਾਂ 'ਤੇ ਆ, ਜਾਂ $2.5 ਲੱਖ ਆ ਜਿਹੜਾ ਦੋ ਪੇਰੈਂਟਸ ਦੇ, ਮਦਰ ਫਾਦਰ ਦੋਨਾਂ ਦੀ ਗੱਲ ਕਰੀਏ ਜੇ ਉਹਨਾਂ ਦੀ, ਤੇ ਜਾਂ ਫਿਰ ਤੁਹਾਡੀ ਜਿਹੜੀ ਆਪਾਂ ਕਹਿ ਲਈਏ ਐਨੂਅਲ ਇਨਕਮ ਪੇਰੈਂਟ ਦੀ ਹੋਵੇ ਕੋਈ 32-33 ਹਜ਼ਾਰ ਸਿੰਗਲ ਦੀ, ਪੈਨਸ਼ਨ ਹੋਵੇ ਵੀ $50,000 ਸਾਲ ਦੀ ਦੋਨਾਂ ਜਣਿਆਂ ਦੀ।
ਪੈਨਸ਼ਨ ਹੋਵੇ ਉੱਥੇ। ਜੀ। ਸੋ ਜਿਨ੍ਹਾਂ ਦੀ ਪੈਨਸ਼ਨ ਹੈਗੀ ਆ ਉਹਨਾਂ ਨੂੰ ਤਾਂ ਫਾਇਦਾ ਜੀ, ਤੇ ਜਿਹੜੇ ਇਸ ਟਾਈਮ ਜੌਬ ਦੇ ਵਿੱਚ ਆ ਮੇਰੇ ਖਿਆਲ ਨਾਲ ਉਹਨਾਂ ਲਈ ਵੀ ਬੈਨੀਫਿਟ ਇਹ ਹੈਗਾ। ਤੇ ਅਦਰਵਾਈਜ਼ ਫਿਰ ਇਨਕਮ ਜਿਵੇਂ ਤੁਸੀਂ ਦੱਸਿਆ ਕਿ ਸੇਵਿੰਗ ਵਗੈਰਾ ਦੇ ਨਾਲ ਤੁਸੀਂ ਸ਼ੋਅ ਜਿਹੜੀ ਕਰ ਸਕਦੇ ਹੋ। ਸੋ ਪੇਰੈਂਟਸ ਕੈਟਾਗਰੀ ਨੂੰ ਲੈ ਕੇ ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਕੁਐਸਚਨ ਹੈਗਾ ਜੀ, ਸਾਡੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਰ ਸਕਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਕਰਾਂਗੇ, ਤੁਹਾਡੇ ਕੁਐਸਚਨ ਆ ਜਿਹੜੇ ਉਹਦੇ ਵਿੱਚ ਜ਼ਰੂਰ ਲਏ ਜਾਣਗੇ। ਤੇ ਜੇਕਰ ਤੁਸੀਂ ਫਿਰ ਵੀ ਕੋਈ ਪਰਸਨਲ ਤੌਰ ਤੇ ਇੰਦਰ ਸਿੰਘ ਉਹਨਾਂ ਨਾਲ ਗੱਲਬਾਤ ਜਿਹੜੀ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਇਹਨਾਂ ਦਾ ਨੰਬਰ ਆ ਜਿਹੜਾ ਉਹ ਚੱਲ ਰਿਹਾ। ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤੁਸੀਂ ਮੈਨੇਕਾਊ ਦੇ ਵਿੱਚ ਇਹਨਾਂ ਨੂੰ ਆ ਕੇ ਦਫ਼ਤਰ 'ਚ ਬੈਠ ਕੇ ਵੀ ਮਿਲ ਸਕਦੇ ਹੋ। ਤੇ ਨਾਲ ਦੀ ਨਾਲ ਜੇ ਤੁਸੀਂ ਸਾਨੂੰ ਨਿਊਜ਼ੀਲੈਂਡ ਜਾਂ ਆਕਲੈਂਡ ਤੋਂ ਬਾਹਰੋਂ ਦੇਖ ਰਹੇ ਹੋ, ਨਹੀਂ ਮੈਨੇਕਾਊ ਆ ਸਕਦੇ, ਤਾਂ ਇਹਨਾਂ ਦੇ ਨਾਲ ਫੋਨ ਤੇ ਵੀ ਤੁਸੀਂ ਜਿਹੜੀ ਗੱਲਬਾਤ ਆ ਕਰ ਸਕਦੇ ਹੋ, ਆਪਣੇ ਮਸਲੇ ਦਾ ਜਿਹੜਾ ਤੁਹਾਡਾ ਕੋਈ ਵੀ ਕੁਐਸਚਨ ਹੈਗਾ, ਉਹਦਾ ਜਵਾਬ ਇਹਨਾਂ ਤੋਂ ਬਾਏ ਫੋਨ ਵੀ।